Sukh Ratia ਦੀ ਐਕਸ ਗਰਲਫ੍ਰੈਂਡ Manjit kaur ਦੀ ਨਵੀਂ ਵੀਡੀਓ ਵਾਇਰਲ ਕਰਤੀ Sukh Ratia ਦੀ ਨਵੀਂ ਫਰੈਂਡ Tanu sirohi ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ। ਇਹਨਾਂ ਦਾ ਮੁੱਦਾ ਕਾਫੀ ਗਰਮਾਇਆ ਹੋਇਆ। ਸੋਸ਼ਲ ਮੀਡੀਆ ਤੇ ਇੱਕ ਦੂਜੇ ਦੀਆਂ ਵੀਡੀਓਜ਼, ਕੰਟੈਕਟ ਨੰਬਰ ਵਾਇਰਲ ਕਰ ਰਹੇ ਨੇ। ਮਨਜੀਤ ਕੌਰ ਸ਼ਰੇਆਮ ਕਹਿ ਰਹੀ ਹੈ, ਮੈਂ ਆਪਣੀ ਜੀਵਨ ਲੀਲਾ ਸਮਾਪਤ ਕਰ ਲੈਣੀ ਹੈ, ਤਨੂ ਤੇ Sukh Ratia ਜ਼ਿੰਮੇਦਾਰ ਹੋਣਗੇ। Manjit kaur ਗੁੱਸੇ ਵਿੱਚ ਆਈ ਹੋਈ ਹੈ। ਉਸਨੇ ਧਮਕੀ ਦਿੱਤੀ ਹੈ, ਮੈਂ Tanu sirohi ਨੂੰ ਤਾਂ ਬੰਬੇ ਆ ਕੇ ਟੱਕਰੂੰਗੀ, ਸਾਰਿਆਂ ਨੂੰ ਮੈਂ ਜੇਲ੍ਹ ਦੀਆਂ ਰੋਟੀਆਂ ਖਵਾਉਂਗੀ। ਹੁਣ ਇਹ ਨਹੀਂ ਪਤਾ ਕਿ ਫੇਮ ਲੈਣ ਦੇ ਲਈ ਇਹ ਸਭ ਕੁਝ ਕਰ ਰਹੇ ਨੇ। ਦੋਵੇਂ ਪਾਸੋਂ ਕੰਮ ਗਰਮੋ ਗਰਮੀ ਹੋਇਆ ਪਿਆ। ਸੋਸ਼ਲ ਮੀਡੀਆ ਤਾਂ ਇਹਨਾਂ ਚਾਰਾਂ ਨੂੰ ਛੱਡੋ, ਹੋਰ ਵੀ ਕਈ ਮਹਾਨ ਹਸਤੀਆਂ ਨੇ ਜੰਗ ਦਾ ਮੈਦਾਨ ਹੀ ਬਣਾਇਆ ਪਿਆ। ਕਾਵਾਂ ਵਾਂਗੂ ਕਾਵਾਂ ਰੋਲੀ ਪਾਈ ਜਾਂਦੇ ਨੇ। ਹੁਣ Sukh Ratia ਦੀ ਨਵੀਂ ਗਰਲਫ੍ਰੈਂਡ ਨੇ ਨਵਾਂ ਹੀ ਸੱਪ ਕੱਢ ਮਾਰਿਆ, ਮਨਜੀਤ ਕੌਰ ਦੀ ਵੀਡੀਓ ਲੀਕ ਕਰਤੀ, ਜੋ ਇੱਕ ਮੁੰਡੇ ਦੇ ਨਾਲ ਚਿਪਕੀ ਨਜ਼ਰ ਆ ਰਹੀ ਹੈ। ਇੱਕ ਦੂਜੇ ਨੂੰ ਸੋਸ਼ਲ ਮੀਡੀਆ ਤੇ ਪੂਰਾ ਬਦਨਾਮ ਕਰ ਰਹੇ ਨੇ। ਤੁਹਾਡੇ ਦੋਸਤੋ ਇਹਨਾਂ ਦੇ ਬਾਰੇ ਕੀ ਵਿਚਾਰ ਨੇ, ਕਮੈਂਟ ਜ਼ਰੂਰ ਕਰਿਓ। ਦੁਨੀਆ ਜਾ ਕਿੱਧਰ ਨੂੰ ਰਹੀ ਹੈ, ਸ਼ਰਮਾਂ ਸੰਗਾਂ ਲਾਹ ਕੇ ਇਹਨਾਂ ਨੇ ਪਰੇ ਸੁੱਟ ਦਿੱਤੀਆਂ ਨੇ। ਸੱਚੀ ਕਲਯੁੱਗ ਨੇ ਲੱਗਦਾ ਆਪਣੇ ਪੈਰ ਪਸਾਰ ਲਏ ਨੇ। ਬਾਕੀ ਹੋਰ ਇਹੋ ਜਿਹੀਆਂ ਖਬਰਾਂ ਦੇਖਣ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤੇ ਬਾਕੀ ਆਪਣੇ ਸੁਝਾਅ ਵੀ ਸਾਨੂੰ ਜ਼ਰੂਰ ਦਿਓ।
ਇੰਡੀਆ ਦੇ ਨੰਬਰ 1 ਤਾਂਤਰਿਕ ਮੀਆਂ ਸ਼ਾਹ ਜੀ, 98786 23774। ਫੋਨ ਕਰਦੇ ਹੀ ਘਰ ਬੈਠੇ ਸਾਰੀ ਸਮੱਸਿਆ ਦਾ ਹੱਲ। ਦੁਸ਼ਮਣ ਨੂੰ ਆਪਣੀ ਅੱਖਾਂ ਦੇ ਸਾਹਮਣੇ ਝੁਕਦਾ ਦੇਖੋ। ਜਾਦੂ ਟੋਣਾ, ਨੌਕਰੀ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਪਤੀ ਪਤਨੀ ਦੇ ਵਿੱਚ ਅਣਬਣ, ਵਸ਼ੀਕਰਨ, ਕਾਰੋਬਾਰ ਦਾ ਨਾ ਚੱਲਣਾ, ਦੇਸ਼ ਵਿਦੇਸ਼ ਵਿੱਚ ਆਉਣ ਜਾਣ ਤੋਂ ਰੁਕਾਵਟ, ਲਾਟਰੀ ਸੱਟਾ ਨੰਬਰ, ਲਵ ਮੈਰਿਜ ਸਪੈਸ਼ਲਿਸਟ, ਹਰ ਸਮੱਸਿਆ ਦਾ ਸਮਾਧਾਨ ਹੁਣ ਘਰ ਬੈਠੇ 21 ਮਿੰਟਾਂ ਦੇ ਵਿੱਚ। 98786 23774।